ਜੈ ਅੰਬੇ ਜਾਗਰਣ ਕਮੇਟੀ ਪੱਤੀ ਨੀਲੋਵਾਲ ਵੱਲੋਂ 25ਵਾਂ ਮਾਂ ਭਗਵਤੀ ਜਾਗਰਣ ਮੇਨ ਬਾਜ਼ਾਰ ਪੱਤੀ ਨੀਲੋਵਾਲ ਬਿਲਗਾ ਵਿਖੇ ਬੜੀ ਹੀ ਧੂਮਧਾਮ ਦੇ ਨਾਲ ਕਰਵਾਇਆ ਗਿਆ। ਪਵਨ ਕੁਮਾਰ ਭੋਲਾ ਐਂਡ ਪਾਰਟੀ ਨੂਰ ਮਹਿਲ ਵਾਲਿਆਂ ਨੇ ਗਣੇਸ਼ ਵੰਦਨਾ ਕੀਤੀ ਅਤੇ ਰਾਜਨ ਚੰਚਲ ਅੰਮ੍ਰਿਤਸਰ ਵਾਲੇ ਅਤੇ ਗੌਰਵ ਚਥਰਥ ਜਲੰਧਰ ਵਾਲਿਆਂ ਨੇ ਮਾਤਾ ਦਾ ਗੁਣਗਾਨ ਕਰਕੇ ਆਈਆਂ ਹੋਈਆਂ ਸੰਗਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਮਾਂ ਦਾ ਭਵਿਆ ਭਵਨ ਦੇਖਣ ਯੋਗ ਸੀ। ਕੇਵਲ ਬਿਲਗਾ ਨੇ ਸਟੇਜ ਦਾ ਸੰਚਾਲਨ ਬਖੂਬੀ ਨਿਭਾਇਆ। ਬਲਦੇਵ ਕ੍ਰਿਸ਼ਨ ਤਾਂਗੜੀ ਨੇ ਕਿਹਾ ਕਿ ਇਹ ਜਾਗਰਣ ਮਹਾ ਮਾਈ ਦੀ ਕਿਰਪਾ ਸਦਕਾ ਸਾਰੇ ਨਗਰ ਵਾਸੀਆਂ ਤੇ NRI ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਗਿਆ। ਉਹਨਾਂ ਜਾਗਰਣ ਵਿੱਚ ਆਈਆਂ ਸੰਗਤਾਂ ਤੇ NRI ਵੀਰਾਂ ਦਾ ਧੰਨਵਾਦ ਕੀਤਾ ਤੇ ਕਾਮਨਾ ਕੀਤੀ ਕਿ ਮਹਾਮਾਈ ਇਸ ਨਗਰ ਵਾਸੀਆਂ ਤੇ ਦੇਸ਼ ਵਿਦੇਸ਼ ਵਿੱਚ ਵਸਦੇ ਭਗਤਾਂ ਤੇ ਹਮੇਸ਼ਾ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਬਿਲਗਾ ਤੋਂ ਵਿਨੋਦ ਬੱਤਰਾ ਦੇ ਨਾਲ ਵਿਜੇ ਕੁਮਾਰ ਥਾਬਾ ਦੀ ਰਿਪੋਰਟ।
ਸਭ ਤੋਂ ਪਹਿਲਾਂ ਜੀ ਸਾਰੇ ਸੰਗਤਾਂ ਨੂੰ ਜੈ ਮਾਤਾ ਦੀ। ਅੱਜ ਬਹੁਤ ਬਹੁਤ ਵੱਡੀ ਗੱਲ ਆ ਸਾਡੇ ਵਾਸਤੇ, ਸਾਡੀ ਕਮੇਟੀ ਵਾਸਤੇ, ਸਾਡੇ ਪਿੰਡ ਵਾਸਤੇ ਕਿ ਸਾਡਾ ਇਹ 25ਵਾਂ ਜਾਗਰਣ ਸਾਡੀ ਸਭਾ ਵੱਲੋਂ, ਜੈ ਅੰਬੇ ਜਾਗਰਣ ਕਮੇਟੀ ਵੱਲੋਂ ਅਸੀਂ ਕਰਵਾ ਰਹੇ ਹਾਂ। ਤੇ ਵੈਸੇ ਤਾਂ ਇਹ 27ਵਾਂ ਚੱਲ ਜਾਣਾ ਸੀ, ਦੋ ਕੋਵਿਡ ਦੇ ਵਜ੍ਹਾ ਦੇ ਨਾਲ ਸਾਡੇ ਜਾਗਰਣ ਵਿੱਚ ਮਿਸ ਹੋ ਗਏ। ਅਸੀਂ ਸਾਰੇ ਪਿੰਡ ਵਾਲੇ, ਅਸੀਂ ਪਾਸੇ ਵਾਲੇ ਸਾਰੀ ਆਈਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਜਾਗਰਣ ਹੋ ਰਿਹਾ, ਪਾਸੇ ਦੇ ਸਹਿਯੋਗ ਦੇ ਨਾਲ ਹੋ ਰਿਹਾ ਔਰ ਸਾਡੇ ਸਮੂਹ ਮੈਂਬਰਾਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਆ। ਅਸੀਂ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਮਾਤਾ ਰਾਣੀ ਸਾਰਿਆਂ ਦੇ ਪਿੰਡ ਤੇ ਆਸ਼ੀਰਵਾਦ ਰੱਖੇ ਔਰ ਸੁੱਖ ਸ਼ਾਂਤੀ ਬਖਸ਼ੇ। ਜੈ ਮਾਤਾ ਦੀ, ਜੈ ਮਾਤਾ ਦੀ।